ਅੱਜ ਦੀ ਸੱਚੀ ਘਟਨਾ ਐਦਾਂ ਦੀ ਘਟਨਾ ਜੋ ਤੁਹਾਨੂੰ ਝੰਜੋੜ ਕੇ ਰੱਖ ਦੇਵੇਗੀ। ਇਸ ਘਟਨਾ ਦੇ ਸ਼ੁਰੂ ਵਿੱਚ ਹੀ ਗਲਤ ਹੁੰਦਾ ਹੈ, ਫਿਰ ਗਲਤ ਦਾ ਨਤੀਜਾ ਹਮੇਸ਼ਾ ਗਲਤ ਹੀ ਹੁੰਦਾ ਹੈ। ਪਹਿਲਾਂ ਗਲਤ ਹੁੰਦਾ, ਫਿਰ ਗਲਤ ਹੁੰਦਾ ਹੈ ਤੇ ਆਖਰ ਇਸ ਗਲਤ ਦੇ ਚੱਕਰ ਦੇ ਵਿੱਚ ਇੱਕ ਕਤਲ ਹੁੰਦਾ ਹੈ। ਜਦੋਂ ਫਿਰ ਕਤਲ ਦੀ ਗੂੰਜ ਸਾਰੇ ਦੇਸ਼ ਦੇ ਵਿੱਚ ਪੈਂਦੀ ਹੈ ਤੇ ਇਸ ਕਤਲ ਪਿਛਲੀ ਕਹਾਣੀ ਲੋਕਾਂ ਦੇ ਸਾਹਮਣੇ ਨਿਕਲ ਕੇ ਆਉਂਦੀ ਹੈ, ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਕੋਈ ਕਿਸੇ ਲਈ ਇੰਨਾ ਕੁਝ ਕਰਕੇ ਉਸ ਤੋਂ ਬਾਅਦ ਉਸ ਦਾ ਕਤਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ Gazipur, ਗੱਲ ਹੈ 26 ਜਨਵਰੀ 2025 ਦੀ, ਜਦੋਂ ਲੋਕ 26 ਜਨਵਰੀ ਮਨਾਉਣ ਦੀ ਤਿਆਰੀ ਕਰ ਰਹੇ ਸੀ ਤਾਂ ਇੱਥੋਂ ਦੀ ਪੇਪਰ ਮਾਰਕੀਟ ਦੇ ਵਿੱਚ ਇੱਕ ਅੱਧ ਜਲਿਆ ਸੂਟਕੇਸ ਲੋਕਾਂ ਨੂੰ ਦਿਖਾਈ ਦਿੰਦਾ, ਜਿਸ ਵਿੱਚ ਇੱਕ ਅੱਧ ਜਲੀ ਲਾਸ਼ ਸੀ। ਹੁਣ police ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ police ਆਉਂਦੀ ਹੈ। police ਜਦੋਂ ਇਸ ਸੂਟਕੇਸ ਨੂੰ ਚੰਗੀ ਤਰ੍ਹਾਂ ਦੇਖਦੀ ਹੈ ਤਾਂ ਇਸ ਦੇ ਵਿੱਚ ਅੱਧ ਜਲੀ ਲਾਸ਼ ਹੁੰਦੀ ਹੈ, ਸੂਟਕੇਸ ਵੀ ਮੱਚ ਚੁੱਕਿਆ ਸੀ। ਇਹ ਲਾਸ਼ ਇੱਕ 25-30 ਸਾਲਾਂ ਦੀ ਕੁੜੀ ਦੀ ਦੇਖਣ ਨੂੰ ਲੱਗ ਰਹੀ ਸੀ। police ਦੇ ਸਾਹਮਣੇ ਹੁਣ ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਕਿ ਆਖਰ ਇਹ ਲਾਸ਼ ਹੈ ਕਿਸ ਦੀ। ਪਹਿਲੀ ਨਜ਼ਰ ਵਿੱਚ ਹੀ ਦੇਖਣ ਤੋਂ ਪਤਾ ਲੱਗ ਰਿਹਾ ਸੀ ਕਿ ਕਿਸੇ ਨੇ ਇਸ ਕੁੜੀ ਦਾ ਕਤਲ ਕਰਕੇ ਕਿਸੇ ਹੋਰ ਜਗ੍ਹਾ ਤੇ ਲਾਸ਼ ਇੱਥੇ ਲਿਆ ਕੇ ਸੁੱਟੀ ਹੈ ਤੇ ਜੋ ਇਸ ਦੀ ਲਾਸ਼ ਨੂੰ ਅੱਗ ਲਾਈ ਹੈ ਉਹ ਲਾਸ਼ ਦੀ ਆਇਡੈਂਟੀਟੀ ਖਤਮ ਕਰਨ ਵਾਸਤੇ ਲਾਈ ਹੈ। police ਦੇ ਸਾਹਮਣੇ ਬਹੁਤ ਵੱਡਾ ਚੈਲੰਜ ਸੀ ਕਿਉਂਕਿ ਲਾਸ਼ ਦੀ ਪਹਿਚਾਣ ਨਹੀਂ ਆ ਰਹੀ ਸੀ। ਹੁਣ police ਆਪਣੀ ਛਾਣਬੀਣ ਸ਼ੁਰੂ ਕਰਦੀ ਹੈ ਕਿਉਂਕਿ ਇਹ ਜੋ ਮਾਰਕੀਟ ਸੀ ਇਹ ਹਾਈਵੇ ਦੇ ਕੋਲ ਸੀ, Gazipur ਹਾਈਵੇ ਦੇ ਕੋਲ ਸੀ। ਤਾਂ ਹੁਣ police ਜੋ ਹਾਈਵੇ ਤੋਂ ਗੱਡੀਆਂ ਗੁਜ਼ਰਦੀਆਂ ਨੇ ਉਹਨਾਂ ਦੀ ਛਾਣਬੀਣ ਕਰਦੀ ਹੈ, ਉਹਨਾਂ ਬਾਰੇ ਜਾਂਚ ਕਰਦੀ ਹੈ। ਤਾਂ ਆਖਰ police ਦੀ ਸਖਤ ਮਿਹਨਤ ਦੇ ਨਾਲ, ਕਿਉਂਕਿ police ਨੂੰ ਲੱਗਿਆ ਕਿ 25 ਜਨਵਰੀ ਦੀ ਰਾਤ ਨੂੰ ਜੋ ਗੱਡੀਆਂ ਇੱਥੋਂ ਦੀ ਲੰਘੀਆਂ ਨੇ, ਕਿਉਂਕਿ ਲਾਸ਼ ਨੂੰ ਗੱਡੀ ਤੇ ਹੀ ਲਿਆਂਦਾ ਜਾ ਸਕਦਾ ਸੀ, ਤਾਂ police ਨੂੰ ਲੱਗਿਆ ਕਿ ਜੋ ਗੱਡੀਆਂ ਇੱਥੋਂ ਲੰਘੀਆਂ ਨੇ ਉਹਨਾਂ ਵਿੱਚੋਂ ਹੀ ਕੋਈ ਗੱਡੀ ਇੱਥੇ ਲਾਸ਼ ਸੁੱਟ ਕੇ ਗਈ ਹੋਊ ਤੇ ਇਸ ਨੂੰ ਅੱਗ ਲਗਾਈ ਹੋਊ। police ਬੜੀ ਬਰੀਕੀ ਦੇ ਨਾਲ ਜਾਂਚ ਕਰਦੀ ਹੈ ਤਾਂ police ਦੇ ਸਾਹਮਣੇ ਆਖਰ ਇੱਕ ਗੱਡੀ ਆ ਜਾਂਦੀ ਹੈ, ਵਰਨਾ ਗੱਡੀ, ਜੋ ਇਸ ਹਾਈਵੇ ਦੇ ਉੱਤੇ ਦੋ ਗੇੜੇ ਲਗਾਉਂਦੀ ਹੈ, ਪਹਿਲਾਂ ਜਾਂਦੀ ਹੈ ਤੇ ਫਿਰ ਵਾਪਸ ਆਉਂਦੀ ਹੈ। ਤਾਂ police ਨੂੰ ਸ਼ੱਕ ਹੁੰਦਾ ਹੈ ਕਿ ਇਸ ਗੱਡੀ ਦਾ ਹੀ ਇਸ ਕਤਲ ਦੇ ਨਾਲ ਕੋਈ ਸਬੰਧ ਹੋ ਸਕਦਾ ਹੈ। ਹੁਣ ਉਹ ਗੱਡੀ ਦਾ ਨੰਬਰ ਦੇਖਿਆ ਜਾਂਦਾ ਹੈ, ਉਸ ਦੇ ਓਨਰ ਤੱਕ police ਪਹੁੰਚਦੀ ਹੈ। ਇਸ ਦਾ ਓਨਰ ਲੋਨੀ ਦਾ ਰਹਿਣ ਵਾਲਾ ਸੀ। ਹੁਣ ਓਨਰ ਨੂੰ ਜਦੋਂ ਪੁੱਛਿਆ ਜਾਂਦਾ ਕਿ ਤੁਹਾਡੀ ਵਰਨਾ ਗੱਡੀ ਕਿੱਥੇ ਹੈ, ਤਾਂ ਉਸ ਨੇ ਕਿਹਾ ਕਿ ਮੈਂ ਤਾਂ ਆਪਣੀ ਵਰਨਾ ਗੱਡੀ ਅਮਿਤ ਤਿਵਾਰੀ ਨੂੰ ਵੇਚ ਦਿੱਤੀ ਹੈ, ਜੋ Gazipur ਦੀ ਖੇੜਾ ਕਲੋਨੀ ਦੇ ਵਿੱਚ ਰਹਿੰਦਾ ਹੈ। ਤਾਂ ਹੁਣ police ਇਸ ਅਮਿਤ ਤਿਵਾਰੀ ਦਾ ਉਸ ਬੰਦੇ ਤੋਂ ਫੋਨ ਨੰਬਰ ਲੈਂਦੀ ਹੈ ਤੇ ਫਿਰ ਇਸ ਦੀ ਲੋਕੇਸ਼ਨ ਦੇਖੀ ਜਾਂਦੀ ਹੈ। ਇਸ ਦੀ ਲੋਕੇਸ਼ਨ ਗ੍ਰੇਟਰ ਨੋਇਡਾ ਦੀ ਆਉਂਦੀ ਹੈ। police ਇਸ ਜਗ੍ਹਾ ਤੇ ਛਾਪੇਮਾਰੀ ਕਰਦੀ ਹੈ ਤੇ ਆਖਰ ਅਮਿਤ ਤਿਵਾਰੀ ਸੀ ਉਹ police ਦੇ ਹੱਥ ਲੱਗ ਜਾਂਦਾ ਹੈ। ਹੁਣ police ਉਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਕਿਸੇ ਵੀ ਗੱਲ ਤੋਂ ਇਨਕਾਰ ਕਰ ਦਿੰਦਾ, ਪਰ ਜਦੋਂ police ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹ ਦੱਸਦਾ ਕਿ ਮੈਂ ਖੇੜਾ ਕਲੋਨੀ ਦੇ ਵਿੱਚ ਆਪਣੀ ਪ੍ਰੇਮਿਕਾ ਸ਼ਿਲਪਾ ਪਾਂਡੇ ਦੇ ਨਾਲ ਰਹਿੰਦਾ ਸੀ, ਪਰ ਸ਼ਿਲਪਾ ਪਾਂਡੇ ਤਾਂ ਹੁਣ ਉਸ ਦੇ ਨਾਲ ਨਹੀਂ ਸੀ। ਜਦੋਂ police ਨੇ ਪੁੱਛਿਆ ਕਿ ਉਹ ਸ਼ਿਲਪਾ ਪਾਂਡੇ ਕਿੱਥੇ ਆ, ਤਾਂ ਉਸ ਨੇ ਕਿਹਾ ਕਿ ਮੈਂ ਉਸ ਦਾ ਕਤਲ ਕਰ ਦਿੱਤਾ, ਮੈਂ ਉਸ ਦੀ ਹੱਤਿਆ ਕਰ ਦਿੱਤੀ। ਹੁਣ police ਜਾਣਨਾ ਚਾਹੁੰਦੀ ਸੀ ਕਿ ਐਦਾਂ ਦਾ ਕੀ ਹੋਇਆ, ਕਿਉਂਕਿ ਜੋ ਸ਼ਿਲਪਾ ਪਾਂਡੇ ਸੀ ਉਹ ਇਸ ਦੇ ਨਾਲ live in 'ਚ ਰਹਿ ਰਹੀ ਸੀ, ਪ੍ਰੇਮੀ ਪ੍ਰੇਮਿਕਾ ਇਕੱਠੇ ਰਹਿ ਰਹੇ ਸੀ। ਫਿਰ ਐਦਾਂ ਦਾ ਕੀ ਹੋਇਆ ਕਿ ਜੋ ਅਮਿਤ ਤਿਵਾਰੀ ਸੀ ਉਸ ਨੂੰ ਆਪਣੀ ਪ੍ਰੇਮਿਕਾ ਸ਼ਿਲਪਾ ਪਾਂਡੇ ਦਾ ਕਤਲ ਕਰਨਾ ਪੈ ਗਿਆ। ਤਾਂ ਉਹ ਦੱਸਦਾ ਕਿ ਜੋ ਸ਼ਿਲਪਾ ਪਾਂਡੇ ਸੀ ਉਹ ਇਸ ਦੀ ਕਜ਼ਨ ਸਿਸਟਰ ਸੀ, ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਅਮਿਤ ਤਿਵਾਰੀ ਦੀ ਉਹ ਭੈਣ ਲੱਗਦੀ ਸੀ, ਸੂਰਤ ਦੀ ਰਹਿਣ ਵਾਲੀ ਸੀ। ਜੋ ਅਮਿਤ ਤਿਵਾਰੀ ਸੀ ਉਹ ਪ੍ਰਯਾਗਰਾਜ ਦੇ ਬਾਦਲਪੁਰ ਦਾਦਰੀ ਦਾ ਰਹਿਣ ਵਾਲਾ ਸੀ। ਹੁਣ ਜੋ ਅਮਿਤ ਸੀ ਉਹ ਸੂਰਤ ਜਾਂਦਾ ਆਪਣੀ ਰਿਸ਼ਤੇਦਾਰੀ ਦੇ ਵਿੱਚ ਤੇ ਉੱਥੇ ਇਹ ਸ਼ਿਲਪਾ ਪਾਂਡੇ ਨੂੰ ਮਿਲਦਾ, ਜੋ ਕਿ ਰਿਸ਼ਤੇਦਾਰੀ ਵਿੱਚ ਇਸ ਦੀ ਭੈਣ ਲੱਗਦੀ ਸੀ। ਅਮਿਤ ਤਿਵਾਰੀ ਉਸ ਘਰ ਵਿੱਚ ਰਹਿੰਦਾ, ਕਿਉਂਕਿ ਰਿਸ਼ਤੇਦਾਰੀ ਸੀ ਤਾਂ ਉੱਥੇ ਕਈ ਕਈ ਦਿਨ ਇਹ ਰਹਿੰਦਾ ਸੀ, ਤਾਂ ਇਸ ਦਾ ਜੋ ਪਿਆਰ ਸੀ ਉਹ ਸ਼ਿਲਪਾ ਪਾਂਡੇ ਦੇ ਨਾਲ ਹੋ ਗਿਆ। ਪਰ ਇਸ ਗੱਲ ਦਾ ਪਤਾ ਪਰਿਵਾਰਕ ਮੈਂਬਰਾਂ ਨੂੰ ਨਹੀਂ ਸੀ। ਜੋ ਅਮਿਤ ਤਿਵਾਰੀ ਸੀ ਉਹ ਇੱਕ ਡਰਾਈਵਰ ਸੀ, ਡਰਾਈਵਰੀ ਕਰਦਾ ਸੀ। ਇਹ ਗੱਲ ਅੱਜ ਤੋਂ 3-4 ਸਾਲ ਪਹਿਲਾਂ ਦੀ ਸੀ, ਉਸਨੇ ਦੱਸਿਆ। ਫਿਰ ਹੌਲੀ-ਹੌਲੀ ਇਹਨਾਂ ਦਾ ਪਿਆਰ ਵੱਧ ਜਾਂਦਾ ਹੈ ਤੇ ਹੁਣ ਫਿਰ ਜੋ ਸ਼ਿਲਪਾ ਹੁੰਦੀ ਆ ਉਹ ਕਹਿੰਦੀ ਹੈ ਕਿ ਮੈਂ ਅਮਿਤ ਤਿਵਾਰੀ ਦੇ ਨਾਲ ਵਿਆਹ ਕਰਵਾਵਾਂਗੀ। ਇਹ ਗੱਲ ਉਹ ਆਪਣੇ ਘਰਦਿਆਂ ਨੂੰ ਵੀ ਦੱਸਦੀ ਹੈ ਕਿ ਮੈਂ ਵਿਆਹ ਕਰਵਾਵਾਂਗੀ ਤਾਂ ਅਮਿਤ ਦੇ ਨਾਲ ਕਰਵਾਵਾਂਗੀ। ਇਹ ਗੱਲ ਸੁਣ ਕੇ ਘਰਦਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਕਹਿੰਦੇ ਨੇ ਕਿ ਉਹ ਤਾਂ ਤੇਰਾ ਭਰਾ ਲੱਗਦਾ ਹੈ, ਪਰ ਉਹ ਕਹਿੰਦੀ ਹੈ ਕਿ ਮੈਨੂੰ ਨਹੀਂ ਪਤਾ, ਮੈਂ ਵਿਆਹ ਕਰਵਾਵਾਂਗੀ ਤਾਂ ਅਮਿਤ ਤਿਵਾਰੀ ਦੇ ਨਾਲ ਕਰਵਾਵਾਂਗੀ, ਨਹੀਂ ਮੈਂ ਹੋਰ ਕਿਸੇ ਨਾਲ ਵੀ ਵਿਆਹ ਨਹੀਂ ਕਰਵਾਵਾਂਗੀ। ਪਰ ਇਹ ਗੱਲ ਨਾ ਤਾਂ ਅਮਿਤ ਤਿਵਾਰੀ ਦੇ ਘਰਦਿਆਂ ਨੂੰ ਤੇ ਨਾ ਹੀ ਸ਼ਿਲਪਾ ਪਾਂਡੇ ਦੇ ਘਰਦਿਆਂ ਨੂੰ ਮਨਜ਼ੂਰ ਸੀ ਕਿਸੇ ਕੀਮਤ ਤੇ ਵੀ।
ਹੁਣ ਸਮਾਂ ਲੰਘਦਾ ਹੈ, ਨਵੰਬਰ 2024 ਦੇ ਵਿੱਚ ਜੋ ਸ਼ਿਲਪਾ ਤੇ ਅਮਿਤ ਹੁੰਦੇ ਆ, ਇਹ ਘਰੋਂ ਭੱਜ ਜਾਂਦੇ ਨੇ ਤੇ ਜੋ ਘਰ ਦੇ ਹੁੰਦੇ ਆ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਇਹ ਦੋਨੋਂ ਘਰੋਂ ਭੱਜ ਗਏ ਤੇ ਇਹ Gazipur ਦੀ ਖੇੜਾ ਕਲੋਨੀ ਦੇ ਵਿੱਚ ਆ ਕੇ ਰਹਿਣ ਲੱਗ ਜਾਂਦੇ ਨੇ। ਜੋ ਅਮਿਤ ਹੁੰਦਾ ਉਸ ਦਾ ਇੱਕ ਦੋਸਤ ਹੁੰਦਾ ਅਨੁਜ, ਜੋ ਕਿ ਵੈਲਡਿੰਗ ਦਾ ਕੰਮ ਕਰਦਾ ਹੁੰਦਾ, ਉਹ ਇਹਨਾਂ ਨੂੰ ਇੱਥੇ ਕਲੋਨੀ ਦੇ ਵਿੱਚ ਕਮਰਾ ਕਿਰਾਏ ਤੇ ਦਵਾ ਦਿੰਦਾ ਹੈ ਤੇ ਇੱਥੇ ਆ ਕੇ ਰਹਿਣ ਲੱਗ ਜਾਂਦੇ ਨੇ। ਪਰ ਜੋ ਘਰ ਦੇ ਹੁੰਦੇ ਨੇ ਉਹ ਇਹਨਾਂ ਦਾ ਪਿੱਛਾ ਨਹੀਂ ਕਰਦੇ। ਉਹਨਾਂ ਨੂੰ ਪਤਾ ਸੀ ਕਿ ਇਹ ਦੋਨੋਂ ਘਰੋਂ ਭੱਜ ਚੁੱਕੇ ਨੇ ਤੇ ਉਹ ਹੁਣ ਇਹਨਾਂ ਨੂੰ ਘਰੇ ਵਾੜਨਾ ਨਹੀਂ ਚਾਹੁੰਦੇ ਸੀ, ਇੱਥੇ ਰਹਿੰਦੇ ਨੇ। ਜੋ ਸ਼ਿਲਪਾ ਪਾਂਡੇ ਸੀ ਉਹ ਹਮੇਸ਼ਾ ਹੀ ਅਮਿਤ ਤਿਵਾਰੀ ਨੂੰ ਇਹ ਕਹਿੰਦੀ ਸੀ ਕਿ ਮੇਰੇ ਨਾਲ ਵਿਆਹ ਕਰਵਾ। ਤਾਂ ਅਮਿਤ ਨੇ ਕਿਹਾ ਕਿ ਆਪਾਂ ਅਜੇ ਸੈੱਟ ਹੋਵਾਂਗੇ, ਅਜੇ ਆਪਣੇ ਕੋਲ ਓਨੇ ਪੈਸੇ ਨਹੀਂ ਹੈਗੇ, ਕੋਈ ਗੱਲ ਨਹੀਂ, ਆਪਾਂ ਵਿਆਹ ਕਰਵਾ ਲਵਾਂਗੇ। ਪਰ ਜੋ ਸ਼ਿਲਪਾ ਸੀ ਉਹ ਅਮਿਤ ਤਿਵਾਰੀ ਦੇ ਉੱਤੇ ਰੋਜ਼ਾਨਾ ਦਬਾਅ ਬਣਾਉਂਦੀ ਸੀ। ਇਸ ਗੱਲ ਕਰਕੇ ਹੁਣ ਇਹਨਾਂ ਦੇ ਘਰ ਲੜਾਈ ਵੀ ਹੋਣ ਲੱਗ ਗਈ ਸੀ, ਇਹਨਾਂ ਦੇ ਵਿੱਚ ਝਗੜਾ ਵੀ ਹੋਣ ਲੱਗ ਗਿਆ ਸੀ ਤੇ ਸ਼ਿਲਪਾ ਅਮਿਤ ਤਿਵਾਰੀ ਨੂੰ ਇਹ ਚੇਤਾਵਨੀ ਵੀ ਦਿੰਦੀ ਹੈ, ਇਹ ਵਾਰਨਿੰਗ ਵੀ ਦਿੰਦੀ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਏਂਗਾ ਤਾਂ ਮੈਂ ਤੈਨੂੰ ਤੇ ਤੇਰੇ ਘਰਦਿਆਂ ਨੂੰ ਫਸਾ ਦੇਵਾਂਗੀ, ਮੈਂ police ਵਿੱਚ ਕੰਪਲੇਂਟ ਕਰਾਂਗੀ। ਜਾਣੀ ਐਦਾਂ ਦੀਆਂ ਗੱਲਾਂ ਹੁਣ ਇਹਨਾਂ ਦੇ ਵਿੱਚ ਚੱਲਦੀਆਂ ਨੇ ਤੇ ਘਰ ਵਿੱਚ ਤਣਾਅ ਬਣ ਜਾਂਦਾ। ਸ਼ਿਲਪਾ ਦੀ ਇਹ ਗੱਲ ਅਮਿਤ ਤਿਵਾਰੀ ਨੂੰ ਖੜਕਣ ਲੱਗਦੀ ਹੈ ਕਿ ਸ਼ਿਲਪਾ ਉਸ ਨੂੰ ਇਹ ਕਿਉਂ ਕਹਿ ਰਹੀ ਹੈ ਕਿ ਮੈਂ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਫਸਾ ਦੇਵਾਂਗੀ। ਅਕਸਰ ਹੀ ਹੁਣ ਇਹਨਾਂ ਦੇ ਘਰ ਦੇ ਵਿੱਚ ਇਸ ਗੱਲ ਤੋਂ ਝਗੜਾ ਰਹਿੰਦਾ। ਗੱਲ ਹੈ 25 ਜਨਵਰੀ 2025 ਦੀ ਸ਼ਾਮ ਦੀ, ਜਦੋਂ ਅਮਿਤ ਤਿਵਾਰੀ ਘਰ ਆਉਂਦਾ ਗਾ ਤਾਂ ਉਸ ਦੀ ਸ਼ਰਾਬ ਪੀਤੀ ਹੁੰਦੀ ਹੈ, ਪਰ ਫੇਰ ਸ਼ਿਲਪਾ ਪਾਂਡੇ ਉਸ ਦੇ ਨਾਲ ਇਸ ਗੱਲ ਤੇ ਝਗੜਾ ਕਰਦੀ ਹੈ ਕਿ ਤੂੰ ਮੇਰੇ ਨਾਲ ਕੋਰਟ ਮੈਰਿਜ ਕਿਉਂ ਨਹੀਂ ਕਰਵਾ ਰਿਹਾ, ਤੂੰ ਮੇਰੇ ਨਾਲ ਵਿਆਹ ਕਰਵਾ। ਇਹ ਗੱਲ ਜਦੋਂ ਹੁੰਦੀ ਹੈ ਤਾਂ ਦੋਨਾਂ ਵਿੱਚ ਤਕਰਾਰ ਹੋ ਜਾਂਦੀ ਹੈ, ਝਗੜਾ ਸ਼ੁਰੂ ਹੋ ਜਾਂਦਾ ਹੈ ਤੇ ਜੋ ਅਮਿਤ ਤਿਵਾਰੀ ਹੁੰਦਾ ਉਹ ਸ਼ਿਲਪਾ ਦਾ ਗਲ ਘੁੱਟ ਦਿੰਦਾ ਹੈ। ਗਲ ਘੁੱਟਣ ਤੋਂ ਬਾਅਦ ਸ਼ਿਲਪਾ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਜਦੋਂ ਇਸ ਨੂੰ ਥੋੜ੍ਹੀ ਹੋਸ਼ ਆਉਂਦੀ ਹੈ ਤਾਂ ਅਮਿਤ ਤਿਵਾਰੀ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਇਸ ਦੀ ਲਾਸ਼ ਦਾ ਹੁਣ ਕੀ ਕੀਤਾ ਜਾਵੇ। ਤਾਂ ਜੋ ਇਸ ਦਾ ਮਿੱਤਰ ਸੀ ਅਨੁਜ, ਉਸ ਨੂੰ ਇਹ ਕਾਲ ਕਰਦਾ ਤੇ ਸਾਰੀ ਗੱਲ ਦੱਸਦਾ ਕਿ ਐਦਾਂ ਕਰਕੇ ਜੋ ਸ਼ਿਲਪਾ ਉਸ ਦੀ ਮੇਰੇ ਹੱਥੋਂ ਹੱਤਿਆ ਹੋ ਗਈ, ਹੁਣ ਆਪਾਂ ਕੀ ਕਰੀਏ। ਤਾਂ ਜੋ ਅਨੁਜ ਹੁੰਦਾ ਉਹ ਇਸ ਕੋਲ ਆਉਂਦਾ ਹੈ। ਆਉਣ ਤੋਂ ਬਾਅਦ ਇਹ 1260 ਰੁਪਏ ਦਾ ਇੱਕ ਵੱਡਾ ਬੈਗ ਖਰੀਦਦੇ ਨੇ ਤੇ ਜੋ ਸ਼ਿਲਪਾ ਦੀ ਲਾਸ਼ ਹੁੰਦੀ ਆ ਉਸ ਨੂੰ ਬੈਗ ਦੇ ਵਿੱਚ ਪਾਉਂਦੇ ਨੇ। ਬੈਗ ਦੇ ਵਿੱਚ ਪਾ ਕੇ ਇਹਨਾਂ ਨੂੰ ਇਹ ਸੀ ਕਿ ਇੱਥੋਂ Gazipur ਤੋਂ ਕਿਤੇ ਦੂਰ ਲਿਜਾ ਕੇ ਸ਼ਿਲਪਾ ਦੀ ਲਾਸ਼ ਨੂੰ ਸੁੱਟ ਦੇਵਾਂਗੇ ਤੇ ਕਿਸੇ ਨੂੰ ਕੁਝ ਨਹੀਂ ਪਤਾ ਲੱਗੇਗਾ, ਜਾਂ ਕਿਤੇ ਟੋਆ ਪੱਟ ਕੇ ਦੱਬ ਦੇਵਾਂਗੇ। ਜਾਣੀ ਐਦਾਂ ਦਾ ਇਹਨਾਂ ਦਾ ਪਲਾਨ ਸੀ। ਪਰ ਜਦੋਂ ਇਹ ਗੱਡੀ ਲੈ ਕੇ ਹਾਈਵੇ ਤੇ ਚੜ੍ਹਦੇ ਨੇ ਤਾਂ ਇਹ ਸੋਚਦੇ ਨੇ ਕਿ ਕੱਲ੍ਹ ਨੂੰ 26 ਜਨਵਰੀ ਹੈ, ਇਸ ਕਰਕੇ ਜਗ੍ਹਾ ਜਗ੍ਹਾ ਤੇ ਨਾਕੇ ਲੱਗੇ ਹੋਏ ਨੇ ਤੇ ਜੋ ਕਾਰਾਂ ਨੇ ਉਹਨਾਂ ਦੀ ਚੈਕਿੰਗ ਹੋ ਰਹੀ ਹੈ ਤੇ ਇਹਨਾਂ ਨੂੰ ਲੱਗਿਆ ਕਿ ਕਿਤੇ ਅਸੀਂ ਫੜੇ ਨਾ ਜਾਈਏ, ਕਿਤੇ ਸਾਡੀ ਕਾਰ ਦੀ ਚੈਕਿੰਗ ਕਿਸੇ ਨਾਕੇ ਤੇ ਹੋ ਗਈ ਤਾਂ ਅਸੀਂ ਫੜੇ ਜਾਵਾਂਗੇ। ਉਸ ਤੋਂ ਬਿਹਤਰ ਇਹ ਹੈ ਕਿ ਇੱਥੇ ਨੇੜੇ ਹੀ ਇਸ ਦੀ ਲਾਸ਼ ਨੂੰ ਸਾੜ ਦਿੱਤਾ ਜਾਵੇ ਤਾਂ ਜੋ ਸ਼ਿਲਪਾ ਪਾਂਡੇ ਦੀ ਆਇਡੈਂਟੀਟੀ ਆ ਉਹ ਖਤਮ ਹੋ ਜਾਵੇ, ਲਾਸ਼ ਦੀ ਪਹਿਚਾਣ ਨਹੀਂ ਆਏਗੀ ਤਾਂ ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ। ਫਿਰ ਇਹ ਪੈਟਰੋਲ ਖਰੀਦਦੇ ਨੇ। ਪੈਟਰੋਲ ਖਰੀਦਣ ਤੋਂ ਬਾਅਦ ਇੱਥੇ ਪੇਪਰ ਮਾਰਕੀਟ ਕੋਲ ਇਹ ਬੈਗ ਨੂੰ ਸੁੱਟ ਕੇ ਇਸ ਉੱਤੇ ਪੈਟਰੋਲ ਛਿੜਕ ਕੇ ਅੱਗ ਲਗਾ ਦਿੰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਆ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗੇਗਾ, ਪਰ ਜੋ ਇਹ ਕੇਸ ਸੀ, ਇਹ ਕੇਸ ਨੂੰ police ਨੇ ਕੁਝ ਘੰਟਿਆਂ ਦੇ ਵਿੱਚ ਹੀ ਸੁਲਝਾ ਲਿਆ ਤੇ ਦੋਨੋਂ ਅਪਰਾਧੀਆਂ ਨੂੰ ਫੜ ਲਿਆ। ਇਹਨਾਂ ਉੱਤੇ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਅੱਗੇ ਅਦਾਲਤ ਇਹਨਾਂ ਨੂੰ ਕੀ ਸਜ਼ਾ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਜਿਵੇਂ ਕਹਿੰਦੇ ਨੇ ਕਿ ਗਲਤ ਕੰਮ ਦਾ ਨਤੀਜਾ ਹਮੇਸ਼ਾ ਗਲਤ ਹੀ ਨਿਕਲਦਾ ਹੈ। ਇਸ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਰਿਸ਼ਤੇਦਾਰੀ ਦੇ ਵਿੱਚ ਭੈਣ ਭਰਾ ਲੱਗਣ ਵਾਲੇ ਇੱਕ ਦੂਜੇ ਨਾਲ ਪਿਆਰ ਕਰ ਬੈਠਦੇ ਆ ਤੇ ਉਸ ਤੋਂ ਬਾਅਦ ਫੇਰ ਗਲਤ ਹੁੰਦਾ ਹੈ, ਉਹ ਘਰੋਂ ਭੱਜ ਜਾਂਦੇ ਨੇ, ਫੇਰ ਗਲਤ ਹੁੰਦਾ, live in ਦੇ ਵਿੱਚ ਰਹਿਣ ਲੱਗ ਜਾਂਦੇ ਨੇ ਤੇ ਉਸ ਤੋਂ ਬਾਅਦ ਤਾਂ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਕਿ ਜੋ ਅਮਿਤ ਤਿਵਾਰੀ ਹੁੰਦਾ, ਉਹ ਸ਼ਿਲਪਾ ਜਿਸ ਲਈ ਉਸ ਨੇ ਬਹੁਤ ਕੁਝ ਕੀਤਾ, ਉਹ ਦੁਨੀਆ ਦੇ ਨਾਲ ਵੀ ਲੜ ਗਿਆ, ਉਹ ਪਰਿਵਾਰ ਦੇ ਨਾਲ ਵੀ ਲੜ ਗਏ, ਪਰ ਜਦੋਂ ਇਕੱਠੇ ਰਹਿਣ ਲੱਗ ਗਏ ਉਸ ਤੋਂ ਬਾਅਦ ਉਹਨਾਂ ਵਿੱਚ ਝਗੜਾ ਹੋ ਗਿਆ ਤੇ ਝਗੜਾ ਇੱਥੋਂ ਤੱਕ ਪਹੁੰਚ ਗਿਆ ਕਿ ਸ਼ਿਲਪਾ ਦਾ ਅਮਿਤ ਨੇ ਕਤਲ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।